ਜਿਲੰਦਰ ਪੁਲਿਸ ਦੇ ਗੈਂਗਸਟਰ ਵਿਚਾਲੇ ਨਕਦਰ ਰੋਡ ਗੁਲਮੋਹਰ ਕਲੋਨੀ ਦੇ ਨਸਤੇਕ ਮੁਕਾਬਲਾ ਹੋਇਆ ਜਿਸ ਵਿੱਚ ਦੋ ਗੈਂਗਸਟਰ ਨੂੰ ਗੋਲੀ ਲੱਗੀ ਹੈ ਜ਼ਖਮੀ ਹਾਲਾਤ ਵਿੱਚ ਗੈਂਗਸਟਰ ਨੂੰ ਪੁਲਿਸ ਨੇ ਕਾਬੂ ਕਰ ਲਿਆ ਉੱਥੇ ਪੂਰਾ ਇਲਾਕਾ ਛੋਨੀ ਚ ਤੇ ਤਬਦੀਲ ਹੋ ਗਿਆ ਜਾਣਕਾਰੀ ਮੁਤਾਬਕ ਜ਼ਖਮੀ ਹਾਲਾਤ ਵਿੱਚ ਕਾਬੂ ਕੀਤੇ ਗਏ ਦੋ ਗੈਂਗਸਟਰ ਨੂੰ ਸ਼ਹਿਰ 'ਚ ਦੋ ਲੋਕਾਂ ਨੂੰ ਟਾਰਗੇਟ ਬਣਾਉਣ ਲਈ ਘੁੰਮ ਰਹੇ ਸਨ। ਟਾਰਗੇਟ ਉਹਨਾਂ ਨੂੰ ਅਮਰੀਕਾ ਬੈਠੇ ਲੱਕੀ ਵੱਲੋਂ ਦਿੱਤਾ ਗਿਆ ਸੀ। ਫੜੇ ਗਏ ਗੈਂਗਸਟਰ ਜਨੰਦਰ ਨਿਵਾਸੀ ਨਿਤਿਨ ਅਤੇ ਹੁਸ਼ਿਆਰਪੁਰ ਵਾਸੀ ਆਸ਼ੀਸ਼ ਜਿਨ੍ਹਾਂ ਤੇ 10 ਤੋਂ ਵੱਧ ਮਾਮਲੇ ਵੱਖ-ਵੱਖ ਥਾਣੇ 'ਚ ਦਰਜ ਸਨ। ਪੁਲਿਸ ਨੂੰ ਸੂਚਨਾ ਮਿਲੀ ਸੀ ਗੈਂਗਸਟਰ ਗੁਲਮੋਹਰ ਕਲੋਨੀ ਲਾਗੇ ਗੱਡੀ 'ਚ ਘੁੰਮ ਰਹੇ ਸਨ। ਤੁਰੰਤ ਕਾਰਵਾਈ ਕਰਦੇ ਹੋਏ ਪੁਲਿਸ ਨੇ ਉਪਾਰੀ ਇਲਾਕੇ ਨੂੰ ਕੇਰਾ ਪਾਲਿਆ ਜਦ ਪੁਲਿਸ ਪਾਰਟੀ ਗੈਂਗਸਟਰਾਂ ਲੱਗੇ ਪਹੁੰਚੀ ਤਾਂ ਉਹਨਾਂ ਨੇ ਅੱਗੇ ਗੋਲੀਆਂ ਚਲਾਨੀਆਂ ਸ਼ੁਰੂ ਕਰ ਦਿੱਤੀਆਂ ਜਿਸ ਤੋਂ ਬਾਅਦ ਜਵਾਬੀ ਗੋਲੀਬਾਰੀ 'ਚ ਦੋ ਗੈਂਗਸਟਰ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਜਦ ਕਿ ਥਾਣੇਦਾਰ ਐਸਆਈ ਨਿਸ਼ਾਨ ਸਿੰਘ ਦੇ ਪੱਗ ਬੰਨੀ ਹੋਈ ਕਰਕੇ ਗੋਲੀ ਪੱਗ ਤੇ ਗੋਲੀ ਪੱਗ ਤੇ ਲੱਗੀ ਜਿਸ ਨਾਲ ਉਹ ਬਾਲ ਬਾਲ ਬਚ ਗਿਆ ਫਿਲਹਾਲ ਤੋਂ ਗੈਂਗਸਟਰਾਂ ਨੂੰ ਜਲੰਧਰ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ ਜਿੱਥੇ ਪੁਲਿਸ ਦਾ ਸਖਤ ਪੈਰਾ ਲੱਗਿਆ ਹੋਇਆ ਹੈ ਮੇਰੀ ਯਾਰਾ ਤੁਮਹਾਨੂੰ ਯਾਦ ਵੀ ਹੋਊਗਾ ਕਿ ਕਿੱਥੇ ਤੋਂ ਬਤਾ ਕਰ ਲੈਣਾ ਤਾਂ ਉਹ ਤਾਂ ਉਹ ਤਾਂ ਕਰ ਉਹ ਬੰਦੇ ਦੋਦ ਕੇ ਛੱਤੀ ਖੜਿਓ ਗੋਲੀ ਚੋਣ ਦੀ ਜੀ ਉਹ ਤੇ ਸਿੰਦਰ ਉਹ ਤੇ ਸਿੰਦਰ ਜਸਵੰਦਰ ਨੂੰ ਬੁਲਾਇਆ ਗਿਆ പല ਲੋਰੈਂਸ ਦੇ ਨਾਲ ਸੰਪਰਕ ਸੀਗਾ ਕੁਝ ਮੁੰਡਿਆਂ ਦਾ ਤੇ ਦੇ ਗੈਨ ਦੇ ਨਾਲ ਫਿਲੀਪਸ ਸੀਗੇ ਇੱਕ ਬੁੱਲੋਵਾਲ ਦਾ ਤੇ ਇੱਕ ਨਿਤਨ ਹੈ ਜਿਹੜਾ ਜੰਧਰਧਾਰਾਂ ਵਾਲਾ ਉਹ ਮੁੰਡੇ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਤੇ ਇਹ ਨਕੀ ਕਰ ਰਹੇ ਸੀਗੇ ਦੋ ਲੋਕਾਂ ਨੂੰ ਹਨਾਣਾ ਐਗਜ਼ੀਕਿਊਟ ਕਰਨਾ ਸੀ ਉਹ ਕੁਝ ਜਿਹੜਾ ਪਤਾ ਪਿੱਛੇ ਲੱਗੇ ਹੋਏ ਸੀ ਅੱਜ ਸਵੇਰੇ अर्ਲੀਨ ਦਾ ਮਾਰਨਿੰਗ ਇਹਨਾਂ ਨੂੰ ਕ੍ਰੈਫਟ ਕੀਤਾ ਗਿਆ ਜਿਨ੍ਹਾਂ ਨੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਜਵਾਬੀ ਫਾਇਰਿੰਗ ਵੀ ਹੋਈ 16 17 ਰਾਉਂਡ 15 17 ਰਾਉਂਡ ਫਾਇਰ ਹੋਣ ਦੋਨੋਂ ਤਰਫ ਦੋਨੋਂ ਕ੍ਰਿਟੀਕਲੀ ਇੰਜਰਡ ਹੈ ਸਭ ਨੂੰ ਪੁਲਿਸਾਂ ਨੂੰ ਸ਼ਿਫਟ ਕਰ ਦਿੱਤਾ ਗਿਆ ਤੇ ਵਕੀ ਬੇਸਿਕਲੀ ਵਕੀ ਕਰ ਰਹੀ ਸੀ ਦੋਨੋਂ ਤੇ ਕੁੱਲ ਮਿਲਾ ਕੇ ਕੋਈ 8 ਤੋਂ 9 ਪਰਚੇ ਦਰਜ ਹੈ ਪ੍ਰੋਕਲੇਮਡ ਅਫੈਂਡਰਸ ਵੀ ਹੈ ਮਰਡਰ ਐਕਸਟੋਰਸ਼ਨ ਸੁਪਾਰੀ ਕਿਲਿੰਗ ਦੇ ਤੇ ਇਕਾਈ ਟੁੰਟੀ ਜੇ ਪਾਤਰੇ ਸੀ ਉਹ ਬਰਾਮਦ ਹੋਈ ਉਹ ਵੈਰੀਫਾਈ ਕਰਨੀ ਹੈ ਕਿ ਚੋਰੀ ਚੋਰੀ ਦੀ ਹੈ ਕਿ ਨਹੀਂ ਪਲਸ ਦੋ ਵੈਪਨ ਮਿਲੇ ਨੇ ਜਨ ਇੱਕ ਫੱਟੀ ਬੋਰ ਦਾ ਸਟਾਕਿਸਟ ਹੈ ਫੁੱਟ ਫੱਟੀ ਬੋਰ ਦਾ ਸਟਾਕਿਸਟ ਤੇ ਇੱਕ ਪੁਲਿਸ ਮੁਲਾਜ਼ਮ ਵੀ ਜਖਮੀ ਦੀ ਜਖਮੀ ਹੋਏ ਤੇ ਫਾਇਰਿੰਗ ਚ ਉਹਦੇ ਸਰਪੰਚ ਲੱਗੀ ਹੈ ਕੀ ਨਾਮ ਤੁਹਾਡਾ ਜੀ ਨਾਮ ਤੇ ਟੋਟਲ ਕਿੰਨੇ ਵੈਪਨ ਬ੍ਰਮਤ ਹੋਏ ਦੋ ਵੈਪਨ ਦੋ ਵੈਪਨ ਬ੍ਰਮਤ ਹੋਈਆਂ ਹੋਈਆਂ ਹੋਰ ਅਮਰ ਜੀ 17 18 ਗੋਲੇ ਲਿ ਗਏ ਵੈਪਨ ਇੰਡੀਅਨ ਮੇਡ ਹੈ ਜਾਂ ਇਹ ਸਾਰਾ ਵੈਰੀਫਾਈਡ ਇਨਿਸ਼ੀਅਲ ਸਟੇਜ ਗੱਡੀ ਵੀ ਬ੍ਰਾਹਮਣ ਤੋਂ ਮੌਕ ਤੋਂ ਹਾਂਜੀ ਗੱਡੀ ਹੈ ਪਹਿਲੇ ਕਿੰਨੇ ਕ ਮਾਮਲੇ ਇਹਨਾਂ ਦੇ ਉੱਪਰ 9 10 ਪਛੀ ਦਾ 9 10 ਹੈ ਗੱਡੀ ਕਿਦੀ ਹੈ ਵੈਰੀਫਾਈ ਕਰ ਠੀਕ ਕੀ ਕਰਨ ਜਲੰਧਰ ਚੀਤ ਜਲੰਧਰ ਦੇ ਜਵਾਹਰ ਜੀ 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 ਸਰ ਨਾਮ ਦਾ ਇੱਕ ਲੱਕੀ ਕਰਕੇ ਮੁੰਡਾ ਜਿਹੜਾ ਯੂਐਸਚ ਬੈਠਾ ਇੱਕ ਸਾਲ ਤੋਂ ਤੇ ਉਹ ਤਾਰਿਕ ਸੰਪਰਕ ਸੀਗਾ ਲਾਰੈਂਸ ਨਾਂ ਤੇ ਨਾ ਤਾਂ ਵੀ ਸੰਪਰਕ ਸੀ ਉਹਨੇ ਪੇਚਿਆ ਸੀ ਗਾਰਾ ਨੂੰ ਤੇ ਲੱਕੀ ਪਟਿਆਲ ਨਹੀਂ ਲੱਕੀ ਜਸਮੀਤ ਉਰਫ ਲੱਕੀ ਇਹ ਉਹੀ ਬੰਦਾ ਹੈ ਜਿਹਨੇ ਤੋ ਸਦੂ ਮੁਸੇਵਾਲੇ ਦੇ ਮਰਡਰ ਕੇਸ ਜਿਹੜੇ ਤੋਂ ਮੁੰਡੇ ਇਨਵਾਲਡ ਸੀਗੇ ਉਹਨਾਂ ਨੂੰ ਠਹਿਰ ਦਿੱਤੀ ਸੀਗੀ ਮੌਲੀ ਤੇ ਜਨਾਬ ਨੇ ਕੰਕਰ ਹੋਇਆ ਸੀ ਦਾ ਅੰਮ੍ਰਿਤਸਰ ਚ ਇਹ ਉਹੀ ਲੱਕੀ ਹੈ ਯੂਐਸ ਪੈਟਰ ਸਰ ਜਿਹੜੇ ਬੰਦੇ ਕੈਂਡਾਈ ਸੀ ਸਰ ਵਾਰਦਾਤ ਰਕੀ ਕਰਦੇ ਸੀ ਸਰ ਜਿਹੜੇ ਬੰਦਿਆਂ ਦੇ ਪਕੜੇ ਗਏ ਉਹਨਾਂ ਦਾ ਨਾਮ ਦੱਸ ਦੋ ਜੀ ਇੱਕ ਇੱਕ ਅਸ਼ਵਨੀ ਹੈ ਇੱਕ ਕਿਨੇ ਹੈ ਕਿੰਨੇ ਰਹਿਣ ਵਾਲੇ ਹੈ ਇੱਕ ਭੁੱਲੋਵਾਲ ਦਾ ਹੈ ਇੱਕ ਟਿਕਟਵਾਂ ਥੈਂਕ ਯੂ ਸਰ ਥੈਂਕ ਯੂ ਇਹ ਸਾਰਾ ਲੋਰੈਂਸ ਦੇ ਨਾਲ ਸੰਪਰਕ ਸੀਗਾ ਕੁਝ ਮੁੰਡਿਆਂ ਦਾ ਤੇ ਦੇਖਾਂਗੇ ਜਿਹਨਾਂ ਨਾਲ ਅਫੀਲੀਏਟਡ ਸੀਗੇ ਇੱਕ ਫੁੱਲੋਵਾਲ ਦਾ ਤੇ ਇੱਕ ਨਿਤਨ ਹੈ ਜਿਹੜਾ ਜਲੰਧਰ ਜ਼ਰਾਂ ਵਾਲਾ ਤੋਂ ਮੁੰਡੇ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਤੇ ਇਹ ਲੈਕੀ ਕਰ ਰਹੇ ਸੀ ਜਦੋਂ ਲੋਕਾਂ ਨੂੰ ਉਹਨਾਂ ਨੇ ਐਗਜ਼ੀਕਿਊਟ ਕਰਨਾ ਸੀ ਕਿ ਕੁਝ ਜਣਾ ਤੋਂ ਪਿੱਛੇ ਲੱਗੇ ਹੋਏ ਸੀ ਅੱਜ ਸਵੇਰੇ अर्ਲੀ ਇਨ ਦਾ ਮਾਰਨਿੰਗ ਇਹਨਾਂ ਨੂੰ ਕ੍ਰੈਪਟ ਕੀਤਾ ਗਿਆ ਜਿਨ੍ਹਾਂ ਮੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਜਵਾਬੀ ਫਾਇਰਿੰਗ ਵੀ ਹੋਈ 16-17 ਰਾਉਂਡ 15-17 ਰਾਉਂਡ ਫਾਇਰ ਹੋਣ ਦੋਨੋਂ ਤਰਫ ਦੋਨੋਂ ਕ੍ਰਿਟੀਕਲੀ ਇੰਜਰਡ ਹੈ ਸਭ ਨੂੰ ਕੁਝ ਨਾ ਨੂੰ ਸ਼ਿਫਟ ਕਰ ਦਿੱਤਾ ਗਿਆ ਤੇ ਰਕੀ ਬੇਸਿਕਲੀ ਰਕੀ ਕਰ ਰਹੀ ਸੀ ਦੋਨੋਂ ਤੇ ਕੁੱਲ ਮਿਲਾ ਕੇ ਕੋਈ 8 ਤੋਂ 9 ਪਰਚੇ ਦਰਜ ਹੈ ਪ੍ਰੋਕਲੇਮਡ ਅਫੈਂਡਰਸ ਵੀ ਹੈ ਮਰਡਰ ਐਕਸਟੋਰਸ਼ਨ ਸੁਪਾਰੀ ਕਿਲਿੰਗ ਦੇ ਤੇ ਇਕਾਈ ਟੁੰਟੀ ਜੇ ਪਤਲੇ ਸੀ ਉਹ ਬਰਾਮਦ ਹੋਈ ਉਹ ਵੈਰੀਫਾਈ ਕਰਨੀ ਹੈ ਕਿ ਚੋਰੀ ਦੀ ਚੋਰੀ ਦੀ ਹੈ ਕਿ ਨਹੀਂ ਪਲਸ ਦੋ ਵੈਪਨ ਮਿਲੇ ਗਏ ਇੱਕ 34 ਦਾ ਸਟਾਪਸਟੂ ਹੈ ਇੱਕ 34 ਦਾ ਤੇ ਇੱਕ ਪੁਲਿਸ ਮੁਲਾਜ਼ਮ ਵੀ ਜ਼ਖਮੀ ਨਹੀਂ ਜ਼ਖਮੀ ਨਹੀਂ ਹੋਏ ਤੇ ਫਾਇਰਿੰਗ ਚ ਉਹਦੇ ਤਰਬੰਚ ਲੱਗੇ ਕੀ ਨਾਮ ਆਪਣਾ ਜੀ ਨਾਮ ਇਹ ਟੋਟਲ ਕਿੰਨੇ ਵੈਪਨ ਬ੍ਰਮਤ ਹੋਏ ਦੋ ਵੈਪਨ ਦੋ ਵੈਪਨ ਬ੍ਰਮਤ ਬੋਲੀਏ ਹੋਰ ਅਮਰ ਇਹਨਾਂ ਦਾ ਨਾਮ ਜੀ 17 18 ਗੋਲੇ ਸਰਟ ਮੈਂ ਗੋਲੇ ਲਿਵਾਪਨ ਇੰਡੀਅਨ ਮੈਡ ਹੈ ਜਾਂ ਇਹ ਸਾਰਾ ਵੈਰੀਫਾਈ ਹੋਦਾ ਇਨਿਸ਼ੀਅਲ ਸਟੇਜ ਗੱਡੀ ਵੀ ਪਰਮਤਮ ਮੱਕ ਤੋਂ ਹਾਲ ਹੋਈ ਗੱਡੀ ਇਹ ਪਹਿਲੇ ਕਿੰਨੇ ਕ ਮਾਮਲੇ ਨੇ ਨਾ ਦੇ ਉੱਪਰ 9 10 ਪੱਤਰ 9 10 ਸਰ ਗੱਡੀ ਦੀ ਹੈ ਵੈਰੀਫਾਈ ਕਰ ਤੇ ਕੀ ਕਰਨ ਜਲੰਧਰ ਕੀ ਆਈ ਸੀ ਜਲੰਧਰ ਦੇ ਜਵਾਦ ਜੀ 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 ਸਰ ਨਾਮ ਦਾ ਇੱਕ ਲੱਕੀ ਕਰਕੇ ਮੁੰਡਾ ਜਿਹੜਾ ਯੂ ਐਸ ਚ ਬੈਠਾ ਇੱਕ ਸਾਲ ਤੋਂ ਤੇ ਉਹ ਤਾਰਿਕ ਸੰਪਰਕ ਸੀਗਾ ਲਾਰੈਂਸ ਨਾਮ ਇਹਨਾਂ ਦਾ ਵੀ ਸੰਪਰਕ ਸੀ ਸੀ ਪੁਨੇ ਭੇਜਿਆ ਸੀਗਾ ਇਹਨਾਂ ਨੂੰ ਤੇ ਲੱਕੀ ਪਟਿਆਲ ਨਹੀਂ ਲੱਕੀ ਜਸਮੀਤ ਉਰਫ ਲੱਕੀ ਇਹ ਉਹੀ ਬੰਦਾ ਹੈ ਜਿਹਨੇ ਤੋ ਸੁਦੂ ਮੁਸੇਵਾਲੇ ਦੇ ਮਰਡਰ ਕੇਸ ਜਿਹੜੇ ਤੋਂ ਮੁੰਡੇ ਇਨਵੋਲਡ ਸੀਗੇ ਉਹਨਾਂ ਨੂੰ ਠਹਿਰ ਦਿੱਤੀ ਸੀਗੀ ਮੌਲੀ ਤੇ ਜਨਾਬ ਇਨਕਮ ਕਰ ਰਿਹਾ ਸੀਗਾ ਅੰਡਰ ਰਿਸਰਚ ਉਹ ਹੀ ਲੱਕੀ ਹੈ ਯੂਐਸ ਪਟਾ ਸਰ ਕਿਹੜੇ ਬੰਦੇ ਵਾਰਦਾਤ ਰਕੀ ਕਰਦੇ ਸੀ ਸਰ ਠੀਕ ਹੈ ਜਿਹੜੇ ਬੰਦਿਆਂ ਦੇ ਪਕੜੇ ਗਏ ਉਹਨਾਂ ਦਾ ਨਾਮ ਤੁਹਾਨੂੰ ਦੱਸ ਦਿੰਦਾ ਇੱਕ ਅਸ਼ਵਨੀ ਹੈ ਇੱਕ ਨਿਤਿਕ ਕਿਤਨੇ ਰਹਿਣ ਵਾਲੇ ਹੈ ਇੱਕ ਬੁੱਲੋਵਾਲ ਦਾ ਹੈ ਇੱਕ ਇਕਲਾਂ ਥੈਂਕ ਯੂ ਸਰ ਥੈਂਕ ਯੂ